ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜਿਗਰ ਸਾਹਿਬਜਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ। ਔਰ ਇਸ ਜਨਮ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ। ਸਾਹਿਬਜਾਦਾ ਬਾਬਾ ਫਤਿਹ ਸਿੰਘ ਜੀ ਉਹ ਮਹਾਨ ਹਸੀ ਨੇ ਜਿਨ੍ਹਾਂ ਨੇ ਪੰਜ ਭੌਤਿਕ ਤੰ ਦੇ ਵਿੱਚ ਉਮਰ ਭਾਵੇਂ ਛੋਟੀ ਹੰਡਾਈ ਹੈ ਪਰ ਸਾਕਾ ਵੱਡਾ ਕੀਤਾ ਆਪਣੇ ਵੀਰ ਬਾਬਾ ਜੋਰਾਵਰ ਸਿੰਘ ਜੀ ਨਾਲ ਮਿਲ ਕੇ ਸਰਹੰਦ ਦੀ ਧਰਤੀ ਦੇ ਉੱਤੇ ਉਹ ਸਾਕਾ ਵਰਤਾਇਆ ਆਪਣੀ ਮਹਾਨ ਸ਼ਹਾਦਤ ਦੇ ਕੇ ਜਿਸ ਨੂੰ ਰਹਿੰਦੀ ਦੁਨੀਆ ਜਿਹੜੀ ਹੈ ਉਹ ਯਾਦ ਕਰਦੇ ਰਹੇ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਹਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਇਹ ਦੋ ਪਿਆਰੀਆਂ ਐਸੀਆਂ ਬੰਦਗੀ ਜਨ ਤੇ ਸਿਮਰਨ ਦੀਆਂ ਮੂਰਤ ਰੂਹਾਂ ਨੇ ਜਿਨ੍ਹਾਂ ਨੇ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਹੈ ਦੀਨ ਕਬੂਲ ਕਰਨਾ ਇਹ ਮੰਨਣੀ ਜਿਹੜੀ ਹੈ ਇਹ ਪਰਵਾਹ ਨਹੀਂ ਕੀਤੀ ਮੌਤ ਪਰਵਾਹ ਨਹੀਂ ਕੀਤੀ ਔਰ ਸਾਨੂੰ ਇਹ ਸਿਖਾਇਆ ਹੈ ਕਿ ਜਿਹੜੇ ਆਪਣੇ ਅਕੀਦੇ ਲਈ ਆਪਣੇ ਵਿਸ਼ਵਾਸ ਲਈ ਆਪਣੇ ਹੱਕਾਂ ਲਈ ਆਪਣੇ ਧਰਮ ਲਈ ਡੱਟ ਕੇ ਪਹਿਰੇਦਾਰੀ ਕਰਦੇ ਉਹ ਹਮੇਸ਼ਾ ਸੰਸਾਰ ਦੇ ਉੱਤੇ ਯਾਦ ਰੱਖੇ ਜਾਂਦੇ ਜਿੰਦਗੀ ਆਉਣੀ ਜਾਣੀ ਹੈ ਜਿੰਦਗੀ ਨੇ ਇੱਕ ਦਿਨ ਮੁੱਕਣਾ ਮੁੱਕ ਜਾਂਦੀ ਹੈ ਖਤਮ ਹੋ ਜਾਂਦੀ ਹੈ ਔਰ ਉਹ ਜਿੰਦਾਂ ਕਦੇ ਖਤਮ ਨਹੀਂ ਹੁੰਦੀਆਂ ਜਿਹੜੀਆਂ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਵਾਂਗ ਆਪਣੀ ਜਾਨ ਨਿਸ਼ਾਵਰ ਕਰ ਜਾਂਦੇ ਨੇ ਮੈਂ ਇੱਕ ਵਾਰੀ ਫੇਰ ਇਨਾਂ ਮਹਾਨ ਸੂਰਬੀਰ ਜੋਧਿਆਂ ਦੇ ਜਿਨ੍ਹਾਂ ਨੇ ਮਹਾਨ ਸ਼ਹਾਦਤ ਦਿੱਤੀ ਹੈ ਮੈਂ ਜਨਮ ਦਿਨ ਦੇ ਉੱਤੇ ਬਾਬਾ ਸਾਹਿਬ ਜੱਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਬਹੁਤ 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 ਸਮੂਹ ਖਾਲਸਾ ਪੰਥ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ